ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਤੋਕੜ ਗੱਬਣ ਦੀ ਡਿਟੇਲ ਸਾਂਝੀ ਕਰਾਂਗੇ ਵੈੜ ਦੀ। ਤੇ ਵੀਰਾਂ ਨੂੰ ਬੇਨਤੀ ਆ ਵੀ ਬਹੁਤ ਸਾਰਾ ਵੀਰ ਪਿਆਰ ਦੇ ਰਹੇ ਆਪਣੇ ਚੈਨਲ ਨੂੰ, ਤੇ ਬੇਨਤੀ ਆ ਵੀ ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, YouTube channel ਨੂੰ ਸਬਸਕ੍ਰਾਈਬ ਕਰੋ ਤੇ Facebook page ਨੂੰ ਫੋਲੋ ਕਰੋ, ਤੇ ਤਾਂ ਕਿ ਵੱਧ ਤੋਂ ਵੱਧ ਵੀਰਾਂ ਨੂੰ ਫਾਇਦਾ ਮਿਲ ਸਕੇ। ਸੋ ਦੋਸਤੋ, ਹੁਣ ਆਪਾਂ ਆ ਵੈੜ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਦੋਸਤੋ, ਜਰਸੀ ਆਪਾਂ ਮੰਨ ਸਕਦੇ ਹਾਂ, HF ਦਾ ਕ੍ਰੋਸ ਵੀ ਮੰਨ ਸਕਦੇ ਇਹਨੂੰ। ਆਹ ਦੇਖ ਸਕਦੇ ਹਾਂ ਫੇਸ ਕੁਆਲਿਟੀ, ਆਹ ਦੇਖ ਸਕਦੇ ਹਾਂ। ਤੇ ਦੋਸਤੋ, ਇਹ 3 ਮਹੀਨੇ ਦੀ ਚੈੱਕ ਪਾਸ ਆ, ਪਹਿਲਾ ਸੂਆ ਇਹਦਾ ਚੱਲਣ ਡਿਆ ਵਾ। ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਸੂਜ ਚੈੱਕ ਕਰ ਸਕਦੇ ਜੀ, ਪੂਰਾ ਮੁੱਠੀ ਦਾ ਚਵਾਈ ਵਾਲਾ ਥਣ ਆ। ਓਨਾ ਹੀ ਦੋਸਤੋ ਅਗਾਂਹ ਨੂੰ ਚੱਡਾ ਵਾ ਹਜੇ ਵੀ। ਮੰਨ ਲਓ ਵੀ 3 ਮਹੀਨੇ ਦੀ ਇਹ ਚੈੱਕ ਪਾਸ ਆ ਤੇ ਇਹਦੇ ਕੋਲ ਜਿਹੜਾ ਹਾਜ਼ਰ ਦੁੱਧ ਆ 8 ਲੀਟਰ ਮੌਕੇ ਤੇ ਹਾਜ਼ਰ ਆ ਤੇ 3 ਮਹੀਨੇ ਦੀ ਚੈੱਕ ਪਾਸ ਹੈਗੀ ਆ। ਆਹ ਦੇਖ ਸਕਦੇ ਜੀ ਬੈਕ ਸਾਈਡ ਤੋਂ ਸੀਲ ਸਾਊ ਪੂਰੀ ਆ, ਕੋਈ ਵੰਗਾ ਨਹੀਂ ਪਾਉਣਾ, ਕੋਈ ਰੱਸੀ ਨਹੀਂ ਪਾਉਣੀ ਕਿਸੇ ਤਰ੍ਹਾਂ ਦੀ ਵੀ। ਪਹਾੜਾ ਜ਼ਰੂਰ ਪਾਉਣਾ ਪੈਂਦਾ, ਪਹਾੜੇ ਤੇ ਮਿਲਦੀ ਆ, ਵੰਗਾ ਰੱਸੀ ਕੋਈ ਨਹੀਂ ਪਾਉਣ ਦੀ ਜ਼ਰੂਰਤ ਹੈਗੀ। ਆਹ ਫੇਸ ਕੁਆਲਿਟੀ ਚੈੱਕ ਦੇਖ ਸਕਦੇ ਹੋ। ਆਹ ਵੇਖ ਸਕਦੇ। ਆ ਦੋਸਤੋ, ਹਾਈਟ ਹੁਈਟ ਵੇਲ ਬੂਲ ਪੂਰੀ ਲੰਮੀ ਆ, ਹਾਈਟ ਵੀ ਪੂਰੀ ਉੱਚੀ ਆ, ਦੇਖ ਸਕਦੇ ਜੇ, ਕੋਈ ਛੋਟੀ ਵੈੜ ਨਹੀਂ ਹੈਗੀ, ਪੂਰੇ ਉੱਚੇ ਕੱਦ ਕਾਠ ਵਾਲੀ ਵੈੜ ਹੈਗੀ ਆ। ਆ ਦੇਖ ਸਕਦੇ ਜੀ, ਸੀਲ ਸਾਊ ਦੋਸਤੋ ਪੂਰੀ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ ਵੀ। 3 ਮਹੀਨੇ ਦੀ ਚੈੱਕ ਪਾਸ ਆ। ਜੇ ਕੋਈ ਵੀਰ ਇੱਥੇ ਲਿਆ ਕੇ ਡਾਕਟਰ ਕਰਾ ਲੇ ਚੈੱਕ ਤੇ ਸਭ ਤੋਂ ਵਧੀਆ, ਨਹੀਂ ਤੇ ਹਰ ਵਾਰ ਦੀ ਤਰ੍ਹਾਂ ਇਹੋ ਵੀ ਮੇਰੇ ਵੀ 1-2 ਦਿਨ ਆਪਣੀ ਕੋਈ ਵੀ ਵੀਰ ਖੜ ਕੇ ਆਪਦੀ ਚੈੱਕ ਕਰਾ ਸਕੇ, ਕਰਾ ਕੇ ਤੇ ਫੋਨ ਕਰ ਦੇ ਵੀਰ ਮੇਰਾ। 1-2 ਦਿਨ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਜ਼ਿਆਦਾ ਲੰਮਾ ਟਾਈਮ ਕੋਈ ਮਹੀਨੇ ਬਾਅਦ 2 ਮਹੀਨੇ ਬਾਅਦ ਆਪਣੀ ਕੋਈ ਨਹੀਂ ਗਰੰਟੀ ਹੋਊਗੀ। 1-2 ਦਿਨ ਕੋਈ ਵੀਰ ਖੜ ਕੇ ਜਦੋਂ ਵੀ ਡਾਕਟਰ ਮਿਲਦਾ 2-3 ਦਿਨ ਦੇ ਵਿੱਚ ਵਿੱਚ ਆਪਦੀ ਚੈੱਕ ਪਾਸ ਕਰਵਾ ਸਕਦਾ। ਤੇ ਬਾਕੀ ਚਵਾਈ ਦੀ ਮੇਰੀ ਹਰ ਵਾਰ ਦੀ ਤਰ੍ਹਾਂ ਇਹੋ ਵੀਰਾਂ ਨੂੰ ਬੇਨਤੀ ਹੁੰਦੀ ਆ ਵੀ ਆਪਦੀ ਕਦੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ ਤੇ 2 ਟਾਈਮ ਤਸੱਲੀ ਜ਼ਰੂਰ ਕਰਿਆ ਕਰੋ, ਨਹੀਂ ਤੇ ਇੱਕ ਟਾਈਮ ਤੇ ਜ਼ਰੂਰ ਕਰਿਆ ਕਰੋ, ਇੱਕ ਟਾਈਮ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ।
ਸੋ ਦੋਸਤੋ, ਆਪਾਂ ਇਹਦਾ ਬਿਲਕੁਲ ਜਾਇਜ਼ ਹੀ ਪ੍ਰਾਈਸ ਰੱਖਿਆ ਵੀਰਾਂ ਵਾਸਤੇ। ਮੁੱਲ ਕਰਨ ਨੂੰ ਇਹਦਾ ਭਾਵੇਂ 35 ਕਰੀਏ, 32 ਕਰੀਏ। ਦੋਸਤੋ, ਇਹ ਆਪਾਂ ਲਾਸਟ ਜਿਹੜੀ ਆ ਨਾ 28,000 ਰੁਪਏ ਦੀ ਦਾਂਗੇ ਤੇ 28,000 ਚ ਮੈਂ ਛੋਟ ਹੀ ਹੋਣੀ ਆ, ਕੋਈ ਵੀਰ ਬਾਹਲਾ ਜ਼ਿਆਦਾ ਨਾ ਕੋਈ ਕਰੇ। 28,000 ਚ ਮੈਂ ਛੋਟ ਜ਼ਰੂਰ ਕਰਾਂਗੇ। ਤੇ ਦੋਸਤੋ, ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।